ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਹਿੰਦੇ ਪੰਜਾਬ ਪੁਲਿਸ ਨੇ ਫੇਰ ਡਾਂਗ ਫੇਰੀ ਕਿਸਾਨ ਆਗੂਆਂ ਦੇ। ਚਲੋ, ਪੁਲਿਸ ਨੂੰ ਬੇਨਤੀ ਹੈ ਵੀ ਲੱਤ ਬਾਂਹ ਨਾ ਤੋੜਿਓ ਭਰਾਵੋ, ਫਿਰ ਤੁਹਾਨੂੰ ਹਸਪੀਟਲ ਦੇ ਵਿੱਚ ਲਿਜਾਣਾ ਪੈਣਾ, ਪੱਟੀਆਂ ਕਰਾਉਣੀਆਂ ਪੈਣਗੀਆਂ, ਫਿਰ ਉੱਥੇ ਇਹਨਾਂ ਨੇ ਰੋਟੀ ਨਹੀਂ ਖਾਣੀ, ਫਿਰ ਪਖੰਡ ਕਰਨਗੇ, ਅਸੀਂ ਮਰਨ ਵਰਤ ਤੇ ਬੈਠੇ ਹਾਂ। ਉੱਦਾਂ ਫੜ ਲਿਆ ਕਰੋ, ਛਿੱਤਰ ਪਰੇਡ ਮਾੜੀ ਮੋਟੀ ਕਰ ਲਿਆ ਕਰੋ, ਲੱਤ ਬਾਂਹ ਨਾ ਤੋੜਿਓ, ਇਹ ਬੇਨਤੀ ਹੈ। ਅੱਛਾ, ਅੱਜ ਇੱਕ ਬੇਨਤੀ ਜਿਹੜੀ ਮੈਂ ਕਰਨ ਲੱਗਾ ਸਪੈਸ਼ਲੀ ਆ ਉਹ ਪੰਜਾਬ ਸਰਕਾਰ ਨੂੰ ਵੀ ਔਰ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਵਧੀਆ ਕਿਸਾਨ ਨੇ, ਜਿਹੜੇ ਚਾਹੁੰਦੇ ਆ ਵੀ ਪੰਜਾਬ ਤਰੱਕੀ ਕਰੇ, ਅਸੀਂ ਵਧੀਆ ਰੋਟੀ ਖਾਈਏ, ਦੋ ਟਾਈਮ ਸਬਜ਼ੀ ਬਣੇ, ਜਿਹੜੇ ਇਹ ਚਾਹੁੰਦੇ ਆ ਲੋਕ, ਉਹਨਾਂ ਨੂੰ ਬੇਨਤੀ ਹੈ। BJP ਨੇ ਨਾ ਇਹਨਾਂ ਦਲਾਲਾਂ ਨੂੰ ਹੁਣ ਵਧੀਆ ਮੋਟਾ ਪੈਸਾ ਦਿੱਤਾ ਹੋਇਆ ਹੈ। ਇਹ ਕਿਹਾ ਹੋਇਆ ਵੀ 2027 ਤੱਕ ਪੰਜਾਬ ਦਾ ਮਾਹੌਲ ਪੂਰਾ ਖਰਾਬ ਕਰ ਦਿਓ, ਇੱਥੋਂ ਤੱਕ ਵੀ 150 ਬੰਦਾ ਮਰਵਾ ਦਿਓ ਤੁਸੀਂ। ਇਹ ਸ਼ਰੇਆਮ ਇਹਨਾਂ ਦੇ ਕੰਨ ਵਿੱਚ ਫੂਕ ਮਾਰੀ ਹੋਈ ਆ, ਮਾਹੌਲ ਖਰਾਬ ਫੇਰ ਹੋਣਾ। ਅੱਛਾ, ਪੰਜਾਬ ਸਰਕਾਰ ਇਹ ਕਰ ਸਕਦੀ ਹੈ ਵੀ ਜੇ ਇਹ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਮੇਨ ਤਾਂ ਤਕਰੀਬਨ ਜਿਹੜੇ ਬਾਹਲਾ ਬੋਲਦੇ ਨੇ, ਜਿਹੜੇ ਬਾਹਲੇ ਵੱਡੇ ਲੀਡਰ ਅਖਵਾਉਂਦੇ ਆ, ਉਹ ਪੰਜ ਸੱਤ ਕੁ ਹੈ। ਇੱਕ ਤਾਂ ਡੱਲੇਵਾਲ ਹੈ ਜਿਹੜਾ ਮਰਨ ਵਰਤ ਤੇ ਬੈਠਾ ਸੀ, ਇੱਕ ਤਾਂ ਇਹਨੂੰ, ਤੇ ਇੱਕ ਬਲਵੀਰ ਸਿੰਘ, ਉਹ ਕਿਹੜਾ, ਉਹ ਰਾਜੇਆਣਾ, ਤੇ ਇੱਕ ਜੋਗਿੰਦਰ ਸਿੰਘ ਉਗਰਾਹਾਂ, ਇੱਕ ਮਨਜੀਤ ਰਾਏ, ਇੱਕ ਸਰਵਣ ਸਿੰਘ ਪੰਧੇਰ ਹੈ, ਤੇ ਇੱਕ ਰੁਲਦੂ ਮਾਨਸਾ ਵਾਲਾ ਖੁੰਡੇ ਵਾਲਾ। ਇਹ ਜ਼ਿਆਦਾ ਜਿਹੜੇ ਪੰਜ ਸੱਤ ਬੜਬੋਲੇ ਜੇ, ਚੱਲ 10 ਕੁ ਹੋਰ ਲਾ ਲਓ, ਚੱਲ 10 ਨਹੀਂ ਖੈਰ, 23 ਜ਼ਿਲ੍ਹੇ ਨੇ, 20-25 ਕੁ ਤਾਂ ਹੈਗੇ ਨੇ। ਜੇ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਹੈ, ਜੇ ਚਾਹੁੰਦੇ ਹੋ ਵੀ ਸੜਕਾਂ ਬੰਦ ਨਾ ਹੋਣ, ਰੇਲਾਂ ਬੰਦ ਨਾ ਹੋਣ, ਟੋਲ ਪਲਾਜ਼ੇ ਬੰਦ ਨਾ ਹੋਣ, ਲੋਕ ਪਰੇਸ਼ਾਨ ਨਾ ਹੋਣ, ਤਾਂ ਇਹਨਾਂ 20-25 ਨੂੰ ਫੜ ਲਓ, ਲਾ ਕੇ NSA ਇਹਨੂੰ ਡਿਬਰੂਗੜ੍ਹ ਭੇਜੋ 2 ਸਾਲ ਵਾਸਤੇ। 2 ਸਾਲ ਜਾਤ ਨਾ ਪੁੱਛਿਓ ਇਹਨਾਂ ਦੀ, ਤੇ ਫਿਰ ਆਪ ਹੀ ਇਹ ਨਾ ਬੰਦੇ ਬਣ ਜਾਣਗੇ। ਤੇ ਜੇ ਨਾ ਇਹ ਕੰਮ ਕੀਤਾ ਤਾਂ ਤੁਸੀਂ ਗੱਲ ਮੇਰੀ ਚੇਤੇ ਰੱਖਿਓ। ਮੈਂ ਪਹਿਲਾਂ ਤੁਹਾਨੂੰ ਬਹੁਤ ਵਾਰੀ ਇਹ ਬੇਨਤੀ ਕੀਤੀ ਹੈ, ਇਹ ਹਰਾਮਖੋਰ ਪੰਜਾਬ ਦੇ ਵਿੱਚ ਅੱਗ ਲਾਉਣਗੇ ਹੀ ਲਾਉਣਗੇ, ਕਿਉਂਕਿ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਨਾ, ਉਹ ਕਲੀਅਰ ਨਹੀਂ ਹੈਗੀ ਵੀ ਹਵਾ ਕਿੱਧਰੋਂ ਵਗਣੀ ਹੈ, ਕਿੱਧਰ ਨੂੰ ਜਾਊ, ਕਿਹੜਾ ਪਲੜਾ ਭਾਰੀ ਹੈ, ਕਿਹਦਾ ਸਰਵੇ ਹੋਇਆ, ਕਿਹਦੀ ਸਰਕਾਰ ਆਊ, ਇਹ ਕਿਸੇ ਨੂੰ ਨਹੀਂ ਪਤਾ। ਤੇ ਜਦੋਂ ਇਹ ਐਕਟੀਵਿਟੀ ਕਰਦੇ ਨੇ, ਧਰਨੇ ਲਾਉਂਦੇ ਨੇ, ਉਦੋਂ ਥੋੜ੍ਹਾ ਜਿਹਾ ਸਮਝ ਪੈਂਦੀ ਹੈ ਵੀ ਹੁਣ ਇਹਨਾਂ ਨੂੰ ਮੋਟੀ ਰਕਮ, ਵੱਡੇ ਬੈਗ ਮਿਲ ਗਏ ਵੀ ਪੰਜਾਬ ਵਿੱਚ ਅੱਗ ਲਾਉਣ ਵਾਸਤੇ। ਤੇ ਅੱਜ ਨਾ ਮੈਂ ਦੋ ਤਿੰਨ ਇੰਟਰਵਿਊ ਸੁਣੀਆਂ ਇਹਨਾਂ ਦੀਆਂ। ਹੁਣ ਕਹਿੰਦੇ ਮੋਰਚਾ ਵੱਡੀ ਤਾਕਤ ਬਣ ਕੇ ਲਾਵਾਂਗੇ, ਲੋਕਾਂ ਦਾ ਇਕੱਠ ਵੱਡਾ ਹੋਊ, ਸੈਂਟਰ ਸਰਕਾਰ ਦੇ ਨਾਲ ਮੱਥਾ ਹੁਣ ਕਹਿੰਦੇ ਬਹੁਤ ਵੱਡੀ ਪਾਵਰ ਨਾਲ ਲਾਵਾਂਗੇ, ਮੋਦੀ ਨੂੰ, ਅਮਿਤ ਸ਼ਾਹ ਨੂੰ ਗੋਡਿਆਂ ਪਰਨੇ ਕਰ ਦਿਆਂਗੇ, ਬਸ ਕਹਿੰਦੇ ਢਾਹ ਲਾਂਗੇ, ਏਦਾਂ ਕਰਦੇ ਆ। ਦੋ ਤਿੰਨ ਬੁੜੀਆਂ ਮੂਹਰੇ ਰੱਖਦੇ ਨੇ ਇਹ, ਹਾਏ ਮੋਦੀ ਮਰ ਗਿਆ, ਮੋਦੀ ਦਾ ਭੋਗ ਪੈ ਗਿਆ। ਇਹ ਸਾਰਾ ਕੁਝ ਨਾ ਡਰਾਮੇਬਾਜ਼ੀ ਜਾਣ ਬੁੱਝ ਕੇ ਕਰਾਉਂਦੇ ਆ। ਮੈਂ ਇਹ ਬੇਨਤੀ ਅੱਜ ਤਾਂ ਕੀਤੀ ਹੈ, ਕੁਝ ਕਿਸਾਨਾਂ ਦੇ ਜਿਹੜੇ ਵਧੀਆ ਕਿਸਾਨ ਨੇ, ਮਿੱਟੀ ਨਾਲ ਮਿੱਟੀ ਹੋ ਕੇ ਖੇਤਾਂ ਵਿੱਚ ਮਿਹਨਤ ਕਰਨ ਵਾਲੇ, ਉਹ ਕਹਿੰਦੇ ਬਾਈ ਜੀ, ਕਹਿੰਦੇ ਜੇ ਇਹ ਗੱਲ ਬੋਲ ਦਿਓਗੇ ਨਾ, ਤੁਹਾਡਾ ਅਸੀਂ ਅਹਿਸਾਨ ਨਹੀਂ ਭੁਲਾਵਾਂਗੇ। ਮੈਂ ਕਿਹਾ ਕਿਉਂ? ਕਹਿੰਦੇ ਸਾਨੂੰ ਇਦਾਂ ਲੱਗਦਾ ਵੀ ਹੁਣ ਇਹਦੇ ਛਿੱਤਰ ਚਾਰ ਚੁਫੇਰਿਓਂ ਪਏ ਨੇ, ਵੀ ਹੁਣ ਇਹ ਕੋਈ ਵੱਡਾ ਸੱਪ ਕੱਢਣਗੇ। ਮੈਂ ਕਿਹਾ ਸੱਪ ਕਿਹੜਾ? ਕਹਿੰਦੇ ਇਹ ਨਾ ਹੁਣ ਕਹਿੰਦੇ ਅੰਦੋਲਨ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਬੰਦੇ ਮਰਵਾਉਣਗੇ ਪੱਕਾ। ਜੇ ਕਹਿੰਦੇ ਕੋਈ ਇਹੋ ਜਿਹਾ ਪੰਗਾ ਛਿੜ ਗਿਆ ਤਾਂ ਕਹਿੰਦੇ ਪੰਜਾਬ ਦੀ ਜਿਹੜੀ ਥੂ ਥੂ ਹੋਣੀ ਹੈ, ਬਦਨਾਮੀ ਹੋਣੀ ਹੈ, ਪੰਜਾਬ ਨੂੰ ਬਦਨਾਮ ਕਰਨਾ ਹੈ, ਕਹਿੰਦੇ ਇੰਨਾ ਕੁ ਕਰ ਦੇਣਗੇ ਬਸ, ਕਹਿੰਦੇ ਅਸੀਂ ਇਹ ਕਵਾਂਗੇ ਵੀ ਅਸੀਂ ਮਰ ਗਏ, ਜਾਣੀ ਕਿ ਕਹਿੰਦੇ ਸਾਨੂੰ ਇੰਨੀ ਕੁ ਬੇਸ਼ਰਮੀ ਆਊ। ਅੱਛਾ, ਇੱਕ ਨਾ ਫਰੀਦਕੋਟ ਦਾ ਬੰਦਾ ਸੀ, ਉਹਨੇ ਮੈਨੂੰ ਅੱਜ ਫੋਨ ਕਰਕੇ ਕਰਤੂਤ ਦੱਸੀ ਇਹਨਾਂ ਦੀ। ਕਹਿੰਦਾ ਜੀ ਮੈਂ ਤੁਹਾਡੀਆਂ ਗੱਲਾਂ ਸੁਣਦਾ, ਕਹਿੰਦੇ ਆਹ ਗੱਲ ਬੋਲ ਦਿਓ। ਮੈਂ ਕਿਹਾ ਦੱਸੋ। ਕਹਿੰਦੇ ਮੇਰੇ ਕੋਲੇ 4-5 ਕਿੱਲੇ ਜ਼ਮੀਨ ਹੈ, 3 ਕਿੱਲੇ ਮੇਰੇ ਕੋਲ ਹੈ, ਕਹਿੰਦੇ 1-2 ਕਿੱਲੇ ਮੈਂ ਠੇਕੇ ਠੋਕੇ ਤੇ ਲੈ ਕੇ, ਕਹਿੰਦਾ ਪਹਿਲਾਂ ਮੈਂ ਖੇਤੀ ਕਰਦਾ ਸੀ, ਕਹਿੰਦਾ 5-7 ਲੱਖ ਰੁਪਈਆ ਮੈਂ ਵਧੀਆ ਕਹਿੰਦਾ ਗੁਜ਼ਾਰੇ ਜੋਗਾ ਕਰ ਲੈਂਦਾ ਸੀ।
ਕਹਿੰਦਾ ਉਦੋਂ ਬਾਅਦ ਮੈਂ ਕੀ ਕੀਤਾ? ਕਹਿੰਦਾ ਮੈਂ ਕਰ ਲਿਆ ਦੁੱਧ ਦਾ ਕੰਮ। ਹੁਣ ਖੇਤੀ ਕਹਿੰਦਾ ਉਸ ਤਰੀਕੇ ਨਾਲ ਮੈਂ ਕਰਦਾ ਨਹੀਂ, ਕਹਿੰਦਾ ਮੈਂ ਦੁੱਧ ਦਾ ਕੰਮ ਕਰਦਾ। ਕਹਿੰਦਾ ਮੇਰੇ ਕੋਲੇ ਇਹ ਨਾ ਕਹਿੰਦਾ ਪਰਚੀ ਕੱਟਣ ਵਾਸਤੇ ਆ ਗਏ, ਜਿਵੇਂ ਆਉਂਦੇ ਨੇ, ਕਹਿੰਦਾ ਉਗਰਾਹੀ ਗਰੂਹੀ ਕਰਦੇ ਨੇ। ਕਹਿੰਦਾ ਪਹਿਲਾਂ ਗੱਲਾਂ ਬਾਤਾਂ ਨਾਲ ਪੁੱਛੀ ਗਏ ਮੇਰੇ ਕੋਲ, ਮੈਨੂੰ ਪਤਾ ਨਹੀਂ ਸੀ। ਕਹਿੰਦਾ ਮੈਂ ਦੱਸ ਬੈਠਾ ਵੀ ਪਹਿਲਾਂ 5-7 ਲੱਖ ਦੀ ਫਸਲ ਹੁੰਦੀ ਸੀ, ਵੀ ਹੁਣ ਤਾਂ 20-25 ਲੱਖ ਰੁਪਇਆ ਸੌਖਾ ਹੀ ਬਣ ਜਾਂਦਾ ਸਾਲ 'ਚ। ਕਹਿੰਦਾ ਪਹਿਲਾਂ ਮੈਂ ਪਰਚੀ ਕਟਾਉਂਦਾ ਸੀ 5000 ਦੀ, ਇਹਨਾਂ ਨੇ ਕਹਿੰਦਾ ਹੁਣ ਮੇਰੀ ਪਰਚੀ 10,000 ਦੀ ਕੱਟੀ। ਕਹਿੰਦੇ ਤੇਰੀ ਇਨਕਮ ਕਹਿੰਦੇ ਦੁੱਗਣੀ ਹੋ ਗਈ ਆਮਦਨ। ਜਾਣੀ ਕਿ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਕਿਹੜਾ ਬੰਦਾ ਕਿੰਨੇ ਪੈਸੇ ਦੇਣ ਜੋਗਾ ਹੈ, ਉਸ ਹਿਸਾਬ ਨਾਲ ਪਰਚੇ ਕੱਟਦੇ ਨੇ। ਅੱਛਾ, ਮੈਂ ਜਿਹੜੀ ਗੱਲ ਨਾ ਅੱਜ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਕਿਸਾਨ 24 ਘੰਟੇ ਖੇਤਾਂ ਵਿੱਚ ਰਹਿ ਕੇ ਖੇਤੀ ਕਰਦੇ ਨੇ, ਉਹਨਾਂ ਨੂੰ ਪਤਾ ਵੀ ਮਿਹਨਤ ਪਸੀਨੇ ਦੀ ਕਮਾਈ ਕੀ ਹੁੰਦੀ ਹੈ, ਉਹਨਾਂ ਨੂੰ ਪਤਾ। ਪਰ ਜਿਹੜੇ ਇਹ ਵਿਹਲੜ ਲਾਣਾ ਨਾ ਕਿਸਾਨ ਆਗੂ ਦਲਾਲ ਮੈਂ ਕਹਿੰਦਾ ਹੁੰਦਾ, ਇਹਨਾਂ ਤੋਂ ਆਪਣੇ ਆਪ ਨੂੰ ਬਚਾ ਲਓ। ਤੇ ਸਰਕਾਰ ਨੂੰ ਬੇਨਤੀ ਤਾਂ ਕੀਤੀ ਹੈ ਵੀ ਕੰਮ ਸੌਖਾ ਹੋ ਜੂ, ਐਵੇਂ ਗੁੱਸੇ ਗਿਲੇ ਨਹੀਂ ਹੋਣਗੇ। ਜੇ ਤੁਸੀਂ ਇਹ 20-25 ਕੁ ਬੰਦੇ ਫੜ ਲਓ, NSA ਲਾ ਕੇ ਡਿਬਰੂਗੜ੍ਹ ਭੇਜ ਦਿਓ, ਤਾਂ ਸਾਰਾ ਪੰਜਾਬ ਸੌਖਾ ਹੋ ਜੂ। ਨਾ ਕੋਈ ਸੜਕ ਜਾਮ ਕਰਨਗੇ ਇਹ, ਨਾ ਟੋਲ ਪਲਾਜ਼ੇ ਤੇ ਜਾਣਗੇ, ਨਾ ਰੇਲਾਂ ਰੋਕਣਗੇ, ਲੋਕਾਂ ਦੀ ਆਵਾਜਾਈ ਚੱਲਦੀ ਰਹੂ। ਨਹੀਂ ਇਹ ਟ੍ਰੈਫਿਕ ਜਾਮ ਕਰ ਦਿੰਦੇ ਨੇ ਧਰਨੇ ਲਾ ਕੇ। ਤੇ ਆਹ 2027 ਤੱਕ ਜੇ ਕਿਤੇ ਡਿਬਰੂਗੜ੍ਹ ਜੇਲ੍ਹ ਭੇਜੇ ਜਾਣ, ਤਾਂ ਮੈਂ ਕਹਿੰਦਾ ਪੰਜਾਬ ਥੋੜ੍ਹਾ ਬਹੁਤਾ ਨਾ ਸ਼ਾਂਤ ਰਹੂ ਮਾਹੌਲ ਪੰਜਾਬ ਦਾ। ਇੰਨਾ ਕੰਮ ਕਰ ਦਿਓ ਤੇ ਚੜ੍ਹਦੀ ਕਲਾ ਹੋ ਜੂ ਪੰਜਾਬ ਦੀ। ਇਹ 20-25 ਕੁ ਬੰਦੇ ਆ ਪੰਜਾਬ ਦੇ। ਅੱਛਾ, ਜਿੰਨੀਆਂ ਸਟੇਟਾਂ ਨੇ ਨਾ ਭਾਰਤ ਦੀਆਂ, ਕੋਈ ਵੀ ਜਥੇਬੰਦੀ ਇਹਨਾਂ ਦੇ ਨਾਲ ਰਲ ਕੇ ਨਹੀਂ ਚੱਲਦੀ, ਇਹ ਇਕੱਲੇ ਹੀ ਨੇ ਪੰਜਾਬ ਵਾਲੇ ਬਸ। ਇਹ ਹੁਣ ਤੁਸੀਂ ਸਮਝ ਲਓ ਵੀ ਕਿਉਂ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।